ਜੀ ਕੀ ਫਤਿਹ। ਇਹ ਉਹ ਸਥਾਨ ਆ ਜਿੱਥੇ ਭਾਈ ਮਤੀ ਦਾਸ ਜੀ ਨੂੰ ਆਰੇ ਨਾਲ ਬੰਨ੍ਹ ਕੇ ਚੀਰ ਦਿੱਤਾ ਗਿਆ ਸੀ। ਇਹ ਉਹ ਸਥਾਨ ਆ ਜਿੱਥੇ ਭਾਈ ਸਤੀ ਦਾਸ ਜੀ ਨੂੰ ਰੂੰ ਨਾਲ ਬੰਨ੍ਹ ਕੇ ਅੱਗ ਲਾ ਦਿੱਤੀ ਗਈ ਸੀ। ਇਹ ਉਹ ਸਥਾਨ ਆ ਜਿੱਥੇ ਭਾਈ ਦਿਆਲਾ ਨੂੰ ਰਿੱਝਦੇ ਹੋਏ ਗਰਮ ਪਾਣੀ ਦੇ ਵਿੱਚ, ਦੇਗ ਦੇ ਵਿੱਚ ਉਬਾਲ ਕੇ ਸਾੜ ਦਿੱਤਾ ਗਿਆ ਸੀ। ਸ਼ਹੀਦ ਹੋਏ ਸੀ ਤਿੰਨੇ ਸਿੰਘ, ਤੇ ਤਿੰਨਾਂ ਸਿੰਘਾਂ ਨੇ ਕਿਹਾ ਸੀ, ਸਾਡਾ ਮੂੰਹ ਗੁਰੂ ਵੱਲ ਕਰ ਦਿਓ। ਤੇ ਗੁਰੂ ਤੇਗ ਬਹਾਦਰ ਜੀ ਦਾ ਉਹ ਸਥਾਨ ਜਿੱਥੇ ਗੁਰੂ ਤੇਗ ਬਹਾਦਰ ਜੀ ਦਾ ਸੀਸ ਲਾਹਿਆ ਸੀ ਤੇ ਬਾਬਾ ਜੀਵਨ ਸਿੰਘ ਜੀ ਸੀਸ ਲੈ ਕੇ ਅਨੰਦਪੁਰ ਸਾਹਿਬ ਗਏ ਸੀ ਤੇ ਲੱਕੀ ਸ਼ਾਹ ਵਣਜਾਰਾ ਨੇ ਧੜ ਦਾ ਸਸਕਾਰ ਕੀਤਾ ਸੀਗਾ। ਤੇ ਹੁਣ ਇਹ ਕੁਰਬਾਨੀ ਦਿੱਤੀ ਕਿਉਂ ਸੀ? ਕਿਹਾ ਸੀਗਾ ਔਰੰਗਜ਼ੇਬ ਨੂੰ ਕਿ ਅਸੀਂ ਕੁਰਬਾਨੀ ਦਿੰਨੇ ਆ, ਜੇ ਤੂੰ ਸਾਡਾ ਧਰਮ ਬਦਲ ਦੇਗਾ ਤਾਂ ਪੂਰਾ ਹਿੰਦੁਸਤਾਨ ਆਪਣਾ ਧਰਮ ਬਦਲ ਲੂਗਾ। ਔਰ ਹਿੰਦੁਸਤਾਨ ਨੇ ਧੰਨਵਾਦ ਨਹੀਂ ਕੀਤਾ ਗੁਰੂ ਸਾਹਿਬਾਂ ਦਾ, ਸਿੱਖ ਕੌਮ ਦਾ, ਕਿ ਏਡੀ ਵੱਡੀ ਕੁਰਬਾਨੀ ਕਿ ਸਾਰੇ ਦੇਸ਼ ਨੂੰ ਬਚਾਉਣ ਲਈ ਆਰੇ ਨਾਲ ਚੀਰੇ ਗਏ, ਸਾਰੇ ਦੇਸ਼ ਨੂੰ ਬਚਾਉਣ ਲਈ ਰੂੰ ਨਾਲ ਬੰਨ੍ਹ ਕੇ ਸ਼ਹੀਦ ਹੋਏ, ਸਾਰੇ ਦੇਸ਼ ਨੂੰ ਬਚਾਉਣ ਲਈ ਗਰਮ ਰਿੱਝਦੇ ਹੋਏ ਪਾਣੀ ਦੇ ਵਿੱਚ ਉਬਾਲੇ ਖਾ ਕੇ ਸ਼ਹੀਦ ਹੋਏ, ਗੁਰੂ ਤੇਗ ਬਹਾਦਰ ਸਾਹਿਬ ਜੀ ਸ਼ਹੀਦ ਹੋਏ। ਪਰ ਸਾਡੇ ਦੇਸ਼ ਦੇ ਜ- ਭੈਣਾਂ ਭਰਾਵਾਂ ਲੋਕਾਂ ਨੇ, ਸਾਡੇ ਆਪਣਿਆਂ ਨੇ ਗੁਰੂ ਸਾਹਿਬ ਦਾ ਧੰਨਵਾਦ ਹੀ ਨਹੀਂ ਕੀਤਾ, ਸ਼ੁਕਰੀਆ ਹੀ ਨਹੀਂ ਕੀਤਾ ਕਿ ਜਿਨ੍ਹਾਂ ਨੇ ਪੂਰੇ ਦੇਸ਼ ਨੂੰ ਬਚਾਇਆ। ਔਰੰਗਜ਼ੇਬ ਕਹਿੰਦਾ ਸੀ ਕਿ ਮੈਂ ਇਸ ਦੇਸ਼ ਦੇ ਵਿੱਚ ਕਿਸੇ ਨੂੰ ਰਹਿਣ ਨਹੀਂ ਦੇਣਾ, ਤਾਂ ਗੁਰੂ ਸਾਹਿਬ ਨੇ ਕਿਹਾ ਸੀ, ਜੇ ਤੂੰ ਸਾਡਾ ਧਰਮ ਬਦਲ ਗਿਆ ਤਾਂ ਸਾਰਾ ਦੇਸ਼ ਆਪਣੇ ਆਪ ਬਦਲ ਲੇਗਾ, ਤੇ ਜੇ ਤੂੰ ਸਾਡਾ ਧਰਮ ਨਾ ਬਦਲ ਸਕਿਆ ਤਾਂ ਵਾਅਦਾ ਕਰ ਤੂੰ ਕਿਸੇ ਦਾ ਨਹੀਂ ਬਦਲੇਗਾ। ਸੋ ਇਹ ਉਹ ਸ਼ਹੀਦੀ ਸਥਾਨ ਆ ਜਿੱਥੇ ਬੜੀ ਵੱਡੀ ਕੁਰਬਾਨੀ ਅਹ, ਸਾਡੇ ਸ਼ਹੀਦ ਸਿੰਘਾਂ ਨੇ ਦਿੱਤੀ ਤੇ।